ਇਹ ਭਾਜੀ ਗੱਡੀ ਲੈ ਕੇ ਆਏ।
ਅੱਛਾ ਜੀ।
ਮੈਂ ਕਿਹਾ ਭਾਜੀ ਇਹਨੂੰ ਪਾਰਕ ਵਿੱਚ ਲਾ ਲਓ।
ਅੱਛਾ।
ਤੇ ਇਹ ਇਹਨਾਂ ਦਾ ਮੁੰਡਾ ਨਿਕਲਿਆ ਬਾਹਰ।
ਮਾੜੇ ਸਾਈਡ ਤੇ ਕਰ।
ਇਹਨਾਂ ਨੇ ਨਾ ਰੇੜਾ ਪਰੇ ਕੀਤਾ। ਮੈਂ ਕਿਹਾ ਭਾਜੀ ਪਾਰਕ ਵਿੱਚ ਲਾ ਲਓ, ਰਸਤਾ ਬੰਦ ਹੋ ਜਾਣਾ ਆ।
ਅੱਛਾ ਜੀ।
ਬੜੇ ਪਿਆਰ ਨਾਲ ਡੀਲ ਕੀਤੀ। ਇਹਨਾਂ ਨੇ ਰੇੜਾ ਪਲਟਾਤਾ। ਮੈਂ ਰੇੜਾ ਸਿੱਧਾ ਕਰਤਾ, ਮੈਂ ਰੇੜਾ ਸਿੱਧਾ ਕੀਤਾ, ਇਹਨਾਂ ਨੇ ਮੇਰੇ ਖਿੱਚ ਕੇ ਮਾਰੀ ਇੱਕੋ।
ਕਿਹਨਾਂ ਨੇ ਮਾਰੀ ਹੈ?
ਉਹ ਅੰਦਰ ਬੈਠਾ ਪਿਆ ਮੁੰਡਾ ਭਾਜੀ।
ਅੱਛਾ ਜੀ।
ਖਿੱਚ ਕੇ ਮਾਰੀ ਤੇ ਮੈਂ ਡਿੱਗਾ ਵਾਂ।
ਅੱਛਾ ਜੀ।
ਮੇਰਾ ਦੁਮਾਲਾ ਬੰਨਿਆ ਹੋਇਆ ਸੀ।
ਅੱਛਾ ਜੀ।
ਦੁਮਾਲਾ ਮੇਰਾ ਉੱਥੇ ਪਿਆ ਹੋਇਆ ਜੀ, ਮੇਰਾ ਸਮਾਨ ਸਾਰਾ ਡਿੱਗ ਗਿਆ।
ਆਹੀ ਗੱਡੀ 'ਚ ਆਏ ਉਹ? ਗੱਡੀ 'ਚ ਆਏ?
ਗੱਡੀ ਚ ਆਏ ਜੀ।
ਠੀਕ ਹੈ ਜੀ।
ਮੁੰਡੇ ਪਤਾ ਨਹੀਂ ਕਿੱਦਾਂ ਦੇ ਪਾਲੇ ਹੋਏ, ਕਿੱਦਾਂ, ਦੇਖੋ ਜਰਾ ਤੁਸੀਂ ਆਪ।
ਬਸ ਗੱਡੀ ਨੂੰ ਸਾਈਡ ਤੇ ਕਰਾਉਣ ਕਰਕੇ ਹੰਗਾਮਾ ਹੈ।
ਮੈਂ ਇਹਨਾਂ ਨੂੰ ਇਹੀ ਕਿ ਪਰ ਇੰਨੀਆਂ ਗੱਡੀਆਂ ਲੱਗੀਆਂ।
ਕੁਝ ਕਹਿਣਾ ਚਾਹੋਗੇ ਭਾਜੀ?
ਭਾਜੀ ਗੱਲ ਕੁਛ ਨਹੀਂ ਹੋਈ, ਬਹੁਤ ਸਿੰਪਲ ਜੀ ਗੱਲ ਹੋਈ ਸੀਗੀ, ਕੋਈ ਗੱਲ ਨਹੀਂ ਹੋਈ ਜੀ। ਤੁਸੀਂ ਪਲੀਜ਼, ਮੈਂ ਤੁਹਾਨੂੰ ਇਹ ਕਹਿਣਾ ਵੀ ਬਹੁਤ ਸਿੰਪਲ ਗੱਲ ਸੀ, ਮੇਰਾ ਗੱਲ ਜ਼ਿਆਦਾ ਵਧਾਉਣ ਦਾ।
ਅੱਛਾ ਜੀ। ਨਹੀਂ, ਆਪਣਾ ਪੱਖ ਰੱਖਣਾ ਚਾਹੁੰਦੇ ਭਾਜੀ, ਮੈਂ ਤਾਂ ਇਹ ਕਹਿ ਰਿਹਾ ਕੋਈ ਗੱਲਬਾਤ।
ਨਹੀਂ ਜੀ, ਕੋਈ ਕੋਈ ਗੱਲ ਨਹੀਂ ਹੋਈ। ਤੇ ਉਹ ਉਹ ਰੇੜੀ ਪਈ ਸੀ, ਮੇਰੇ ਮੁੰਡੇ ਨੇ ਇਹਦਾ ਰੇੜੀ ਪਾਸੇ ਕੀਤੀ, ਉਧਰੋਂ ਬੰਦਾ ਕਹਿੰਦਾ ਨਹੀਂ ਕਰਨੀ, ਉਹ- ਉਹਨੇ ਉਹਦੇ ਨੂੰ ਧੱਕਾ ਮਾਰਿਆ, ਉਹਦੇ ਵੱਲੋਂ ਧੱਕਾ ਮਾਰਿਆ ਤੇ ਮੁੜ ਕੇ ਹੱਥੋਂ ਪਾਈ।
ਸਰ, ਆਪਣਾ ਪੱਖ ਰੱਖਣਾ ਚਾਹੋਗੇ ਜੀ ਤੁਸੀਂ?
ਸੁਣ ਤੋਂ ਕੀ ਹੋਇਆ ਕੀ?
ਲੈ ਕੇ ਚਲੋ ਚੌਂਕੀ, ਇੱਕ ਵਾਰੀ ਦੱਸ ਕੀ ਹੋਇਆ ਕੀ? ਲੈ ਕੇ ਚਲੋ ਇਹਨੂੰ।
ਚੱਲ ਚੱਲ ਚੱਲ, ਜਿਹੜੇ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਬੈਠ ਚੁੱਕੇ ਨੇ ਤੇ ਇਹਨਾਂ ਨੂੰ ਥਾਣੇ ਲਿਜਾਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਜਿਹੜਾ ਕਿ ਉਹ ਜਿਸ ਨੌਜਵਾਨ ਨੇ ਕੁੱਟਮਾਰ ਕੀਤੀ ਹੈ, ਉਸ ਨੂੰ ਜਿਹੜਾ ਕਿ ਨਾਲ ਪੁਲਿਸ ਸਟੇਸ਼ਨ ਜਿਹੜਾ ਲਿਜਾਇਆ ਜਾ ਰਿਹਾ ਹੈ।
ਅੱਛਾ, ਦੁਕਾਨ ਇਹਦੀ ਆ ਵਾਲੀ ਹੈ।
ਆਹੋ, ਉਹ ਕਹਿੰਦਾ ਮੇਰੇ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਆ, ਜਿਹੜਾ ਬੰਦਾ ਹੋਰ ਆ ਨਾਲ ਇੱਕ ਇਹਨਾਂ ਦੇ ਨਾਲ ਆਇਆ।
ਕਾਫੀ ਦਰ
ਪਹਿਲੇ ਮੈਨੂੰ ਇੱਕ ਮੁੰਡੇ ਦੇ ਉੱਥੇ ਜਿਹੜਾ ਬਾਹਰ ਇੱਕ ਮੁੰਡਾ ਫੜੀ ਲਾਂਦਾ ਵਿਚਾਰਾ, ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਨੂੰ ਬੜਾ ਮਾਰਿਆ। ਜਦੋਂ ਮੈਂ ਮੌਕੇ ਤੇ ਗਿਆ, ਮੁਲਾਜ਼ਮ ਬੁਲਾਏ ਆ। ਮੁਲਾਜ਼ਮ ਉਹ ਪਰਿਵਾਰ ਨੂੰ ਲੈ ਕੇ ਥਾਣੇ ਆਉਣ ਲੱਗੇ ਸੀ, ਜਦ ਕਿ ਇੱਕ ਪ੍ਰੈਸ ਰਿਪੋਰਟਰ ਸਵਾਲ ਪੁੱਛੇ, ਪਰ ਉਹ ਪ੍ਰੈਸ ਰਿਪੋਰਟਰ ਉੱਤੇ ਵੀ ਗੱਡੀ ਚਾੜਤੀ ਆ। ਦੋ ਕੁ ਉੱਥੇ ਪਬਲਿਕ ਹੋਰ ਖੜੀ ਸੀ, ਇੱਕ ਪੁਲਿਸ ਮੁਲਾਜ਼ਮ ਸੀ, ਸਾਰੇ ਉੱਤੇ ਗੱਡੀ ਚੜਾਈ। ਮੈਨੂੰ ਪਰਿਵਾਰ ਸਾਈਕੋ ਲੱਗਦਾ ਵੀ ਕੋਈ ਪ੍ਰੋਬਲਮ ਲੱਗਦੀ ਜਾਂ ਤੇ ਉਹਨਾਂ ਨੂੰ, ਤੇ ਤਿੰਨ ਚਾਰ ਬੰਦੇ ਵੀ ਥੱਲੇ ਦੇ ਆਏ ਤੇ ਇੱਕੋ ਮੁੰਡੇ ਦੇ ਵਿਚਾਰੇ ਦਾ ਮੂੰਹ ਸਾਰਾ ਪਾੜਤਾ ਵਾ।
ਕੀ ਨਾਮ ਕੀ ਹੈਗਾ ਜਿਨ੍ਹਾਂ ਜਿਨ੍ਹਾਂ ਦੀ ਇੰਜਰੀ ਹੋਈ ਪਹਿਲਾਂ?
ਉਹ ਮੁੰਡਾ ਮਿੰਕੂ ਹੈ।
ਅੱਛਾ।
ਵਿਚਾਰਾ ਗਰੀਬ ਮਾਤਰ ਸਾਥੀ ਬੰਦਾ, ਉਹਦੇ ਦਸਤਾਰ ਵੀ ਲਾਈ, ਉਹਨੂੰ ਮਾਰਿਆ ਵੀ ਬੜਾ ਇਹਨਾਂ ਨੇ।
ਤੇ ਹੁਣ ਕੀ ਤੁਸੀਂ ਨਾਲ ਆਏ
ਅਸੀਂ ਜੋ ਐਮਐਲਆਰ ਬਣਦੀ ਉਹ ਕਟਾਵਾਂਗੇ, ਜੋ ਉਹਨਾਂ ਦੇ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਜਿਹੜਾ ਦਰੜਿਆ ਗਿਆ ਉਹ ਉਹ ਮਾਮਲਾ ਨਾਲ ਅਟੈਚ ਕਰੋਗੇ ਜਾਂ ਉਹਦੀ ਅਲੱਗ ਸੇ ਹੋਏਗੀ?
ਹਾਂਜੀ ਹਾਂਜੀ, ਉਹ ਸਾਰੇ ਕਰਾਂਗੇ ਨਾਲ, ਸਾਰਿਆਂ ਕੋਲ ਜੋ ਬਣਦੇ ਕਾਰਵਾਈ ਕਰਾਵਾਂਗੇ ਇਹਨਾਂ ਤੇ।
ਭਾਜੀ, ਹੈ ਕਿੱਥੋਂ ਦੇ ਨੇ ਰਹਿਣ ਵਾਲੇ?
ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਕੀ ਮਾਮਲਾ ਸਰ?
ਹਾਂਜੀ, ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੂ ਮਾਰਕੀਟ ਆ ਰੈੱਡ ਕਰਾਸ ਭਵਨ, ਸੌਰੀ, ਇੱਥੇ ਸ਼ੂ ਮਾਰਕੀਟ ਜੋਤੀ ਚੌਂਕ 'ਚ ਉੱਥੇ ਕੋਈ ਝਗੜਾ ਹੋਇਆ ਤੇ ਉੱਥੇ ਇਹ ਸਾਡੇ ਵੈਰੀਫਾਈ ਜੋ ਕੀਤਾ, ਪਤਾ ਲੱਗਾ ਕਿ ਉੱਥੇ ਅ, ਗੱਡੀ ਇਨੋਵਾ ਗੱਡੀ ਵਾਲੇ ਪਾਰਕ ਕੀਤੀ ਸੀ ਗੱਡੀ, ਉੱਥੇ ਕੋਈ ਆਸੇ-ਪਾਸੇ ਉਹਦੇ ਲਾਗੇ ਆਸ-ਪਾਸ ਕੋਈ ਰੇਹੜੀ ਖੜੀ ਸੀ। ਕਾਰ ਵਾਲੇ ਨੇ ਇਨੋਵਾ ਕਾਰ ਵਾਲੇ ਰੇਹੜੀ ਸਾਈਡ ਤੇ ਕਰਤੀ। ਜਿਹੜੇ ਰੇਹੜੀ ਵਾਲਾ ਸੀ ਮੁੰਡਾ, ਉਹਨੇ ਉਹਨੂੰ ਰੋਕਿਆ ਵੀ ਤੁਸੀਂ ਮੇਰੀ ਗੱਡੀ ਕਿਉਂ ਸਾਈਡ ਤੇ ਕੀਤੀ? ਮੈਂ ਫਿਰ ਦਿਹਾੜੀ ਕਰਦਾ, ਮੈਂ ਕੰਮ ਕਾਰ ਕਰਦਾ ਤੇ ਮੈਂ ਗੱਡੀ ਇੱਥੇ ਰੋਕੀ ਹੈ, ਤੁਸੀਂ ਗੱਡੀ ਇੱਥੋਂ ਅੱਗੇ ਪਿੱਛੇ ਕਰ ਲਓ। ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ। ਜਿਹੜਾ ਪਤਾ ਲੱਗਾ ਕਿ ਕਾਰ ਵਾਲੇ ਨੇ ਉਸ ਮੁੰਡੇ ਦੇ ਮੂੰਹ ਤੇ ਕੋਈ ਪੰਚ ਮਾਰਿਆ, ਉਹਦੇ ਸੱਟ ਲੱਗੀ ਹੈ। ਤੇ ਉਸ ਤੋਂ ਬਾਅਦ ਉਹ ਜਦੋਂ ਪਬਲਿਕ ਇਕੱਠੀ ਹੋ ਗਈ ਤੇ ਉਹਨੂੰ ਉਹੀ ਪੁਲਿਸ ਪਾਰਟੀ ਥਾਣੇ ਲੈ ਕੇ ਆਉਣ ਲੱਗੀ ਸੀ ਤੇ ਉਹਨੇ ਉਹ ਗੱਡੀ ਤੇਜ਼ ਚਲਾਈ ਤੇ ਗੱਡੀ ਉਹ ਹੀ ਆਪ ਹੀ ਡਰਾਈਵ ਕਰ ਰਿਹਾ ਸੀ ਤੇ ਉਹਦੇ ਕਰਕੇ ਉਹਦੇ ਵ- ਪਤਾ ਲੱਗਾ ਵੀ ਇੱਕ ਦੋ ਜਣੇ ਉਹਦੇ ਉਹਦੀ ਫੇਟ ਵੱਜੀ ਉਹਨਾਂ ਦੀ।
ਸਰ, ਇਹ 'ਚ ਦਸਤਾਰ ਵੀ ਲੱਥੀ ਗਈ ਹੈ ਇੱਕ ਉਹਨਾਂ ਦੀ ਨੌਜਵਾਨ ਦੀ।
ਉਹ ਨਹੀਂ, ਉਹਦੇ ਬਾਰੇ ਮੈਂ ਅਜੇ ਵੈਰੀਫਾਈ ਨਹੀਂ ਕੀਤਾ ਜੀ, ਮੈਨੂੰ ਮੈਨੂੰ ਉਹਦੇ ਬਾਰੇ ਨਹੀਂ ਪਤਾ ਜੀ।
ਸਰ, ਨਾਮ ਕੀ ਉਹਦਾ ਜਿਹਨੇ ਕ- ਸਾਰਾ ਕੰਮ ਕੀਤਾ, ਉਹਦਾ ਨਾਮ ਕੀ ਗੱਡੀ ਵਾਲੇ ਦਾ?
ਗੱਡੀ ਵਾਲੇ ਦਾ ਨਾਮ ਮੈਂ ਜਸਟ ਆਇਆ ਜੀ, ਮੈਂ ਪਤਾ ਕਰਕੇ ਤੁਹਾਨੂੰ ਬਾਅਦ 'ਚ ਪੁੱਛ ਲਿਆ ਮੈਨੂੰ ਜੀ।
ਅੱਛਾ ਸਰ, ਓਵਰਆਲ ਤੁਹਾਡੀ ਇਨਵੈਸਟੀਗੇਸ਼ਨ ਤੁਹਾਨੂੰ ਮਾਮਲਾ ਦਰਜ ਕਰਨ ਲੱਗੇ ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
ਹਾਂਜੀ, ਮਾਮਲਾ ਮੁੰਡਾ ਜਿਹੜਾ ਹਸਪੀਟਲ ਇੱਕ ਐਡਮਿਟ ਹੈ ਤੇ ਦੋ ਜਣੇ ਐਡਮਿਟ ਗਏ ਜਾਂ ਉੱਥੇ ਇਲਾਜ ਕਰਾਉਣ ਗਏ ਆ, ਉੱਥੋਂ ਐਂਬੂਲੈਂਸ ਆਉਂਦੀ ਹੈ, ਦੇਖਦੇ ਕਿੰਨੀ ਚੋਟ ਆ, ਉਸ ਹਿਸਾਬ ਨਾਲ ਉਹਦੇ ਐਫ ਆਈ ਆਰ ਦਰਜ ਕਰਾਂਗੇ ਜੋ ਬਣਦਾ ਹੈ।
ਸਰ, ਗੱਡੀ ਮੋੜਦਿਆਂ ਸਾਰ ਇਹਨਾਂ ਦੋ ਤਿੰਨ ਜਣੇ ਹੋਰ ਵੀ ਨੀਚੇ ਆਏ ਨੇ ਗੱਡੀ ਥੱਲੇ।
ਜਿਹੜਾ ਵੀ ਹੈ ਉਹਦਾ ਸਟੇਟਮੈਂਟ ਲਿਖ ਵਿੱਚ ਸਟੇਟਮੈਂਟ ਲਿਖੀ ਜਾਊਗੀ ਜੀ।
ਸਰ, ਮੈਡੀਕਲ ਕਰਾਇਆ ਉਹਦਾ?
ਅਜੇ ਮੈਡੀਕਲ ਨਹੀਂ ਕਰਵਾਇਆ ਜੀ, ਅਜੇ ਨਹੀਂ ਮੈਡੀਕਲ ਕਰਵਾਇਆ ਜੀ।
ਮੁਲਾਜ਼ਾ ਕਰਾਇਆ? ਓਕੇ, ਕੀ ਲੱਗਦਾ ਕਿ ਤੁਹਾਨੂੰ ਸੇ ਦੂਸਰੇ ਬੜੇ
ਕਿੱਥੇ ਦੇ ਰਹਿਣ ਵਾਲੇ ਨੇ?
ਅਜੇ ਨਹੀਂ, ਅਜੇ ਮੈਂ ਜਸਟ ਆਇਆ ਹੀ ਹਾਂ, ਮੈਨੂੰ ਅਜੇ ਨਹੀਂ ਪਤਾ ਜੀ ਕਿੱਥੋਂ ਦੇ ਰਹਿਣ ਵਾਲੇ ਆ।
ਕੀ ਵੈਸੇ ਲੱਗਦਾ ਕਿ ਤੁਹਾਨੂੰ ਵੈਸੇ?
ਲੱਗਦਾ ਕਿ ਐਕਸ- ਜੋ ਵੀ ਝਗੜਾ ਹੋਇਆ ਜੀ, ਇਹ ਇਹ ਲੱਗਦਾ ਜੀ।
ਜੀ। Okay okay okay.
ਹਾਂਜੀ।